ਸ਼ੁਕਰ ਦਾਤੇ ਦਾ, ਸ਼ੁਕਰ SSP ਸਾਹਿਬ ਦਾ, ਛੁੱਟੀ ਕਿਤੇ। ਮੈਂ ਤਾਂ ਓਏ ਹੋਏ ਹੋਏ, ਮੈਨੂੰ ਸਮਝ ਨਹੀਂ ਆਉਂਦੀ ਮੈਂ।
ਮੈਂ ਤਾਂ ਸਪੈਸ਼ਲ ਉਹਨਾਂ ਨੂੰ ਮੇਰੇ ਵੱਲੋਂ thank you ਕਹਿ ਦਿਓ, ਠੀਕ ਆ?
ਹਾਂ, ਮੈਂ thanks ਉਹਨਾਂ ਦਾ ਜ਼ਰੂਰ ਤੁਹਾਡੇ ਕੋਲੋਂ ਕਰਵਾਉਂਗਾ।
ਹਾਂਜੀ ਹਾਂਜੀ, ਜ਼ਰੂਰ।
ਇੱਕ ਮਿੰਟ, ਮੈਨੂੰ SP ਸਾਹਿਬ ਦੀ ਕਾਲ ਹੈ।
ਅੱਛਾ, ਚਲੋ ਕੋਈ ਗੱਲ ਨਹੀਂ, ਤੁਸੀਂ ਕਰਕੇ ਗੱਲ।
ਹਾਂ ਹਾਂ ਹਾਂ, ਮੈਂ ਲਾਉਣਾ ਹੁਣੇ, ਮੈਂ ਇੱਕ ਵਾਰੀ SP ਸਾਹਿਬ ਨਾਲ ਕਰ ਲਾਂ ਗੱਲ।
ਓਕੇ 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 ਜੀ, ਓਕੇ।
ਓਕੇ ਜੀ ਸਰ।
ਅੱਛਾ, ਇੰਨਾ ਚਾਅ ਬਣਾ ਰੱਖਿਆ ਛੁੱਟੀਆਂ ਦਾ ਫਿਰ ਬਰਾੜ ਸਾਹਿਬ ਨੇ।
ਸਰ ਤੁਹਾਨੂੰ ਪਤਾ ਆਪਣੇ ਮਹਿਕਮੇ ਛੁੱਟੀ ਤਾਂ ਇੱਕ ਵਿਆਹ ਦਾ ਓਨਾ ਚਾਅ ਨਹੀਂ ਹੁੰਦਾ ਸਰ, ਜਿੰਨਾ ਛੁੱਟੀ ਦਾ ਹੁੰਦਾ ਜਨਾਬ।
ਇਹ ਤਾਂ ਹੈ, ਇਹ ਤਾਂ ਹੈ, ਇਹ ਤਾਂ ਹੈ।
ਜੀ।
ਧਰਮ ਸਿੰਘ ਬਰਾੜ, ਇੱਕ ਪ੍ਰੋਬਲਮ ਖੜੀ ਹੋ ਗਈ।
ਪ੍ਰੋਬਲਮ ਸੁੱਖ ਹੈ ਸਰ?
ਸੁੱਖ ਤਾਂ ਯਾਰ ਹੈਗੀ ਆ, ਕਿਹੜੇ ਮੂੰਹ ਨਾਲ ਆਖਾਂ ਤੈਨੂੰ ਯਾਰ।
ਤੁਸੀਂ ਸਰ ਥਾਣੇ ਦਾ ਫਿਕਰ ਕਰਦੇ ਹੋਗੇ, ਉਹ ਸਰਦਾਰ ਗੁਰਦਿੱਤ ਸਿੰਘ ਦੀ ਡਿਊਟੀ ਐਡੀਸ਼ਨਲ ਲਾਤੀ ਮੇਰੀ ਜਗ੍ਹਾ ਤੇ ਦੱਸ।
ਨਹੀਂ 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 ਧਰਮ ਸਿੰਘ ਬਰਾੜ, ਉਹਦੀ ਨਹੀਂ ਗੱਲ ਕਰਦਾ ਮੈਂ, SSP ਸਾਹਿਬ ਦੇ ਆਰਡਰ ਆਏ ਆ ਉੱਤੋਂ।
ਸੁੱਖ ਹੈ ਸਰ, ਚੰਗੀ ਖਬਰ ਦਿਓ ਕੋਈ।
ਮੈਨੂੰ ਬਚਾ ਲਓ ਜੀ, ਮੈਂ ਮਰ ਜੂੰਗਾ ਜੀ।
ਯਾਰ ਮੈਂ ਨਾ ਤੈਨੂੰ ਇੱਕ ਗੱਲ ਦੱਸਾਂ ਵੀ ਮੈਨੂੰ ਮਸਾਂ ਮਰ ਕੇ ਛੁੱਟੀ ਮਿਲੀ ਆ। ਸਾਡੇ ਮਹਿਕਮੇ ਛੁੱਟੀ ਨਾਂ ਦੀ ਚੀਜ਼ ਹੀ ਹੈ ਨਹੀਂ। ਜੋ ਸਾਡੀਆਂ ਅਪਰੂਵਡ ਛੁੱਟੀਆਂ ਨਾ, ਮਨਜ਼ੂਰ ਛੁੱਟੀਆਂ, ਜਦੋਂ ਗ੍ਰੈਜੂਏਸ਼ਨ ਕੀਤੀ, BA ਕੀਤੀ, ਤੈਨੂੰ ਸਮਝ ਆਉਂਦੀ ਹੋਊ, ਜਿਹੜੀਆਂ ਮਨਜ਼ੂਰ ਸ਼ੁਦਾ ਛੁੱਟੀਆਂ ਨਾ ਉਹ ਵੀ ਨਹੀਂ ਮਿਲਦੀਆਂ। ਸਾਡੇ ਕੋਲ ਥਾਣੇ 'ਚ ਨਫਰੀ ਹੈ ਨਹੀਂ, ਸਾਡੇ ਕੋਲ ਮੁਲਾਜ਼ਮ ਹੀ ਹੈ ਨਹੀਂ, ਨਾ ਮੁਲਾਜ਼ਮ ਹੈ ਨਾ ਅਫਸਰ ਹੈ। ਮਸਾਂ ਕਿਤੇ ਜਾ ਕੇ SSP ਸਾਹਿਬ ਨੇ ਜੋ ਉਹਨਾਂ ਦੇ ਮਨ ਮਿਹਰ ਪਈ ਹੈ, ਮੈਨੂੰ ਮਸਾਂ ਕਿਤੇ ਜਾ ਕੇ ਛੁੱਟੀ ਮਿਲੀ ਹੈ। ਮੈਂ ਕੋਈ ਗੱਲ ਨਹੀਂ, ਤੇਰਾ ਕੁਝ ਕਰਕੇ ਜਾਊਂਗਾ, ਪਰ ਮੈਂ 10 ਦਿਨ ਦੀ ਛੁੱਟੀ ਤੇ ਹਾਂ, ਠੀਕ ਹੈ। ਮੇਰੇ ਬੱਚਿਆਂ ਦੇ, ਮੇਰੀ ਵਾਈਫ ਦੇ, ਮੇਰੇ ਸਾਡੇ ਕੱਪੜੇ ਰੈਡੀ ਹੈ। ਮੈਂ ਤਾਂ ਮੁੜੂੰਗਾ 7-8 ਦਿਨਾਂ ਬਾਅਦ। ਮੈਨੂੰ 10 ਦਿਨ ਦੀ ਛੁੱਟੀ ਹੈ, 10 ਦਿਨਾਂ ਬਾਅਦ ਹੀ ਆਊਂਗਾ। ਐਡੀਸ਼ਨਲ ਆਉਣਗੇ ਮੇਰੀ ਥਾਂ ਤੇ, ਠੀਕ ਹੈ। ਪਰ ਇੱਕ ਚੀਜ਼ ਦਾ ਧਿਆਨ ਰੱਖੀ ਵੀ ਤੈਨੂੰ ਖੁਦ ਨੂੰ ਕੰਟਰੋਲ ਕਰਨਾ ਪਊਗਾ ਨਾਲ। ਸਾਡੇ ਵੱਸ ਕੁਛ ਨਹੀਂ ਗੱਲ ਵੀ ਸਾਡੇ ਵੀ ਕਾਜੂ ਬਦਾਮ ਦੁੱਧ ਦਹੀਂ ਤੇ ਪਨੀਰ ਖਾ ਕੇ ਤੁਰ ਜੇ ਤੇ ਮੁੜ ਕੇ ਫੇਰ ਨਾ ਇਹ ਖਹਿੜਾ ਛੱਡੇ, ਫੇਰ ਮੈਨੂੰ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ।
ਨਹੀਂ ਜੀ ਨਹੀਂ, ਮੈਂ
ਹਾਂ, 10 ਦਿਨ ਔਖਾ ਸੌਖਾ ਇੱਕ ਵਾਰੀ ਕੱਟ ਲਈ, ਮੈਂ ਕਹਿ ਜਾਂਦਾ ਮੁਲਾਜ਼ਮਾਂ ਨੂੰ, 10 ਦਿਨਾਂ ਬਾਅਦ ਜੋ ਛੁੱਟੀ ਤੋਂ ਵਾਪਸ ਆ ਗਿਆ ਤੇ ਮੈਂ ਪੱਕਾ ਆ ਕੇ ਤੈਨੂੰ ਆਪੇ ਆਪ ਹੈਂਡਲ ਕਰੂੰਗਾ ਤੈਨੂੰ, ਠੀਕ ਹੈ। ਤੂੰ ਛੱਡਣਾ ਚਾਹੁੰਦਾ ਨਾ ਤਾਂ ਮੇਰਾ ਵਾਅਦਾ ਤੇਰੇ ਨਾਲ, ਮੈਂ ਤੇਰਾ ਛੁਡਾ ਦੂੰਗਾ ਨਸ਼ਾ ਯਾਰ। ਬੈਠ, ਮੈਂ ਕਹਿ ਜਾਂਦਾ, ਕੋਈ ਗੱਲ ਨਹੀਂ, ਠੀਕ ਹੈ। ਹਾਂ ਬੈਠ, ਕੋਈ ਨਹੀਂ ਨਹੀਂ, ਕੋਈ ਨਹੀਂ, ਬੈਠ, ਕਰਾਂਗੇ ਤੇਰਾ ਸੁਧਾਰ, ਬੈਠ।
ਮਿਹਰਬਾਨੀ ਜੀ।
ਦਈਏ ਸਰਦਾਰਨੀ ਨੂੰ ਖੁਸ਼ਖਬਰੀ ਛੁੱਟੀਆਂ ਦੀ।
ਹੈਲੋ।
ਹਾਂ ਬਈ ਮਨਪ੍ਰੀਤ ਕੌਰ, ਕਿਵੇਂ ਆ ਸਰਦਾਰਨੀਏ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ। ਮਿਲ ਗਈ ਛੁੱਟੀ?
ਛੁੱਟੀ ਬਿਲਕੁਲ, ਮੈਂ ਤਾਂ ਧੰਨਵਾਦ ਕਰਦਾ ਸਾਹਿਬ ਦਾ, SSP ਸਾਹਿਬ ਦਾ, ਛੁੱਟੀ ਮਿਲ ਗਈ। 20 ਦਿਨ ਦੀ ਅਪਲਾਈ ਸੀ ਨਾ, 10 ਦਿਨ ਦੀ ਛੁੱਟੀ ਮਿਲ ਗਈ ਹੈ।
ਅੱਛਾ, ਚਲੋ ਸ਼ੁਕਰ ਆ, 12 ਸਾਲਾਂ 'ਚ ਜੇ ਕਦੇ ਤੁਹਾਡੀ ਛੁੱਟੀ ਦੀ ਖਬਰ ਵੀ ਸੁਣਨ ਨੂੰ ਮਿਲੀ ਹੈ ਤਾਂ ਸ਼ੁਕਰ ਆ ਪਰਮਾਤਮਾ ਦਾ।
ਮੈਨੂੰ ਤਾਂ ਆਪ ਨੂੰ ਮੈਨੂੰ ਸਮਝ ਨਹੀਂ ਆਉਂਦੀ, ਮੈਂ ਖੁਸ਼ੀ ਮਤਲਬ ਇੰਨੀ ਹੋਈ ਪਈ ਹੈ ਮੈਨੂੰ, ਮੈਂ ਕਿਹਾ ਸ਼ੁਕਰ ਆ ਯਾਰ ਕਿਤੇ ਛੁੱਟੀ ਮਨਜ਼ੂਰ ਹੋਈ। ਮੈਨੂੰ ਪਤਾ ਸੀ, ਮੈਂ ਤਾਂ ਹੀ 20 ਦਿਨ ਦੀ ਅਪਲਾਈ ਕਰਤੀ ਵੀ 10-12 ਦਿਨ ਦੀ ਮਿਲ ਹੀ ਜਾਣੀ ਹੈ।
ਚਲੋ ਸ਼ੁਕਰ ਆ, 10 ਦਿਨ ਤਾਂ ਬਹੁਤ ਆ, ਬੱਚਿਆਂ ਦੀਆਂ ਛੁੱਟੀਆਂ ਵੀ ਥੋੜ੍ਹੀਆਂ ਹੀ ਰਹਿੰਦੀਆਂ ਹੁਣ ਤਾਂ।
ਮੇਰੇ ਖਿਆਲ 7-8 ਹੀ ਰਹਿ ਗਈਆਂ।
7-8 ਹੀ ਰਹਿ ਗਈ, ਚਲੋ ਇੱਕ ਦੋ ਦਿਨ ਬਾਅਦ ਚ ਜਾ ਆਉਣਗੇ ਜੇ ਆਪਾਂ ਨੂੰ ਪੂਰੀਆਂ 10 ਛੁੱਟੀਆਂ ਮਿਲ ਗਈਆਂ ਤਾਂ।
ਨਹੀਂ ਚਲੋ ਇੱਕ ਦੋ ਦਿਨ ਤਾਂ ਆਪਾਂ ਘੱਟ ਵੀ ਕਰ ਲਾਂਗੇ, ਆਪਾਂ ਵਾਪਸ ਮੁੜ ਲਾਂਗੇ, ਬੱਚੇ ਵੀ ਚੱਲ ਥਕਾਵਟ ਲਾਹ ਲੈਣਗੇ, ਹਨਾ।
ਹਾਂ, ਹਾਂਜੀ ਹਾਂਜੀ, ਠੀਕ ਹੈ।
ਚਲੋ ਮੈਂ ਨਾ ਤੁਰਨ ਹੀ ਲੱਗਿਆ ਇੱਥੋਂ ਥਾਣਿਓਂ ਤੇ ਅੱਜ ਹੀ ਆ ਜਾਣਾ ਮੈਂ।
ਠੀਕ ਠੀਕ ਹੈ ਜੀ, ਅੱਜ ਹੀ ਆਉਂਗੇ?
ਤੇ ਮੈਂ ਹਾਂ ਹਾਂ ਬਿਲਕੁਲ।
ਪਹਿਲਾਂ ਕੱਲ ਕਹਿੰਦੇ ਸੀ ਤੁਸੀਂ।
ਨਹੀਂ, ਕੱਲ੍ਹ ਨਹੀਂ, ਮੈਂ ਫਿਰ ਕਹਿ ਤਾ ਸਾਹਿਬ ਨੂੰ, ਮੈਂ ਕਿਹਾ ਜੀ ਜਾਣ ਦਿਓ ਮੈਨੂੰ ਅੱਜ, ਮੈਂ ਨਾਈਟ ਘਰੇ ਜਿਹੜੀ ਆ ਉਹ ਬੱਚਿਆਂ ਨਾਲ ਬਿਤਾ ਕੇ ਤੇ ਸੁਬਾਹ ਹੀ ਜਲਦੀ ਤੁਰਾਂਗੇ ਫਿਰ। ਤੇ ਸਾਰਾ ਹਾਂ, ਮੈਂ ਗੱਡੀ 'ਚ ਬੈਠ ਕੇ ਕਾਲ ਲਾਉਣਾ, ਠੀਕ ਆ?
ਅੱਛਾ ਜੀ, ਚਲੋ ਕੋਈ ਗੱਲ ਨਹੀਂ।
ਤੁਸੀਂ ਬਸ ਤਿਆਰੀ ਜੋ ਕੋਈ ਰਹਿੰਦੀ ਮਾੜੀ ਮੋਟੀ ਲੀੜੇ ਕੱਪੜੇ ਦੀ ਕਰ ਲਓ, ਮੈਂ ਗੱਡੀ 'ਚ ਬੈਠ ਕੇ ਹੁਣੇ ਫੋਨ ਲਾਉਣਾ, ਠੀਕ?
ਨਹੀਂ ਨਹੀਂ ਨਹੀਂ, ਫੁੱਲ ਤਿਆਰੀ ਹੈ, ਸਾਰੀ ਉਮਰ ਦੀ ਤਿਆਰੀ ਤਾਂ ਕਰੀ ਜਾਂਦੇ ਆ।
ਹਾਏ ਹਾਏ, ਗੁੱਡ ਗੁੱਡ, ਬਸ ਮੈਂ ਲਾਉਣਾ ਮੈਨੂੰ ਗੱਡੀ 'ਚ ਬੈਠ ਕੇ ਹੁਣੇ ਲਾਉਣਾ ਮੈਂ।
ਠੀਕ ਹੈ ਜੀ, ਓਕੇ।
Okay okay. ਲੈ ਵੀ ਸਰਦਾਰਨੀਏ, ਪਾਤੀ ਚੱਲੇ ਆਪਾਂ ਤੇਰੇ ਵੱਲ ਨੂੰ। ਸਤਨਾਮ ਸ੍ਰੀ ਵਾਹਿਗੁਰੂ ਜੀ, ਮਿਹਰ ਕਰਿਓ ਦਾਤਾ ਜੀ। ਚੱਕਦੀ ਨਹੀਂ, ਕਿੱਧਰ ਚਲੀ ਗਈ?
ਹੈਲੋ।
ਹਾਂ ਮਨੂ, ਕਿੰਨੀ ਕੁ ਦੂਰ ਚਲੀ ਗਈ ਸੀ ਫੋਨ ਤੋਂ?
ਹਾਂਜੀ ਹਾਂਜੀ, ਬਸ ਇੱਧਰ ਬੱਚਿਆਂ ਕੋਲ ਹੀ ਸੀ।
ਅੱਛਾ, ਹਾਂ ਮੈਂ ਬੈਠ ਗਿਆ, ਤੋਰ ਲਈ ਗੱਡੀ ਮੈਂ।
ਚੱਲ ਚੱਲ ਪਏ ਤੁਸੀਂ? ਹਾਂਜੀ, ਚੱਲ ਬੈਲਟ ਵਗੈਰਾ ਲਗਾ ਲਿਓ, ਗੱਡੀ ਧਿਆਨ ਨਾਲ ਚਲਾਇਓ।
ਉਹ ਲਾ ਲਈ, ਲਾ ਲਈ SSP ਸਾਹਿਬ, ਲਾ ਲਈ। ਤੁਸੀਂ ਵੀ ਐਸਐਸ, ਤੁਸੀਂ ਵੀ ਗੌਰਮੈਂਟ ਹੀ ਹੋ।
ਹੁਣ ਮਿਲ ਗਈ ਨਾ ਪੱਕਾ ਛੁੱਟੀ?
ਮਿਲ ਗਈ, ਮਿਲ ਗਈ, 10 ਦਿਨ ਮੈਂ ਤੁਹਾਨੂੰ ਕਹਿ ਤਾ ਵੀ 10 ਦਿਨ ਅਪਰੂਵ ਹੋ ਗਈ ਹੈ।
ਅੱਛਾ, ਚਲੋ ਸ਼ੁਕਰ ਹੈ, ਸ਼ੁਕਰ ਹੈ ਪ੍ਰਮਾਤਮਾ ਦਾ, SSP ਸਾਹਿਬ ਦਾ ਬਹੁਤ ਬਹੁਤ ਧੰਨਵਾਦ ਵੀ 12 ਸਾਲਾਂ ਬਾਅਦ ਕੋਈ ਆਪਾਂ ਵੀ ਸੋਹਣੀ ਖਬਰ ਸੁਣੀ ਹੈ, ਜਿਵੇਂ ਰੂੜੀ ਦੀ ਸੁਣੀ ਜਾਂਦੀ ਹੈ ਨਾ।
ਹਾਂ, ਜਿਵੇਂ 12 ਸਾਲ ਬਾਅਦ ਰੂੜੀ ਦੀ ਸੁਣੀ ਜਾਂਦੀ ਆਪਾਂ ਨੂੰ, ਛੁੱਟੀ ਉਡੀਕਦੇ 12 ਸਾਲ ਲੱਗ ਗਏ ਹਨਾ।
ਕੋਈ ਮੈਂ ਤਾਂ ਪੈਕਿੰਗ ਵੀ ਕਰੀ ਜਾਂਦੀ ਨਾ, ਡਰੀ ਜਾਂਦੀ ਸੀ ਵਾਧੂ।
ਅੱਛਾ,
ਮੈਂ ਉਹ ਵੀ ਮੈਨੂੰ ਡਰ ਲੱਗੀ ਜਾਂਦਾ ਸੀਗਾ ਵੀ ਕਿਤੇ ਕੈਂਸਲ ਨਾ ਹੋ ਜਾਏ, ਛੁੱਟੀ ਨਾ ਕੈਂਸਲ ਹੋ ਜਾਏ। ਤੇ ਵੈਸੇ ਮੈਂ ਨਾ ਉਹ ਜਿਹੜੇ ਲਾਸਟ ਈਅਰ ਆਪਾਂ ਰੇਨਕੋਟ ਵਗੈਰਾ ਲਏ ਸੀ ਨਾ ਬਲੂ ਕਲਰ ਦੇ, ਉਹ ਵੀ ਦੋਨੋਂ ਰੱਖ ਲਏ ਹਨਾ, ਵੀ ਆਪਾਂ ਉਧਰ ਕਸ਼ਮੀਰ ਵੀ ਜਾਵਾਂਗੇ ਨਾ।
ਹਾਂਜੀ ਹਾਂਜੀ, ਹਾਂ ਹਾਂ, ਪੂਰਾ ਪ੍ਰੋਗਰਾਮ ਹੈ, ਆਪਾਂ ਕੱਲ ਸਵੇਰ ਤੁਰ ਪੈਣਾ ਆਪਾਂ 5 ਵਜੇ।
ਹਾਂ ਹਾਂ ਹਾਂਜੀ, ਤੇ ਮੈਂ ਬੱਚਿਆਂ ਦੇ ਜਿਵੇਂ ਕੈਪ ਵਿੰਟਰ ਲਈ ਜਿਵੇਂ ਕੋਟੀਆਂ ਵਗੈਰਾ, ਜਿਹੜੇ ਆਪਣੇ ਕੋਲ ਕੋਟ ਕੋਟੀਆਂ ਉਹ ਵੀ ਰੱਖ ਲਏ, ਸਮਾਨ ਸਾਰਾ ਰੱਖ ਲਿਆ, ਬਸ ਪੈਕਿੰਗ ਆਪਣੀ ਫੁੱਲ ਹੋ ਗਈ ਤੇ ਬਸ ਤੁਸੀਂ ਆ ਜਾਓ।
Good good.
ਹੁਣ ਨਾ ਮੈਨੂੰ ਆਪਦਾ ਤੇ ਇਸ ਵਾਰ ਤਾਂ ਉਹ ਹੋ ਗਿਆ ਨਾ ਸੱਚਾ ਜਿਹੜਾ ਮਤਲਬ ਪਲੈਨਿੰਗ, ਰੂਟ ਪਲਾਨ, ਉਹ ਆਪਣਾ ਕੀ ਰਹੂਗਾ?
ਹਾਂ, ਰੂਟ ਪਲਾਨ ਆਪਣਾ ਮੈਂ ਕਹਿੰਦਾ ਬੱਚਿਆਂ ਨੂੰ ਕੋਲ ਬਿਠਾ ਕੇ ਦੱਸੂਗਾ ਕਿ ਮੈਂ ਤੁਹਾਨੂੰ ਤਾਂ ਵਧੀਆ ਲੱਗੂਗਾ ਨਾ।
ਅੱਛਾ ਚੱਲ ਫਿਰ ਜਿਹੜਾ ਜਿਹੜਾ ਤੁਸੀਂ ਇੱਕ ਉਹ ਜਸਵਿੰਦਰ ਸਿੱਧੂ ਸਿੰਗਰ ਦਾ Song ਨੀ ਗਾਉਂਦੇ ਹੁੰਦੇ ਆ ਨਾ, ਉਹ ਸੁਣਾਓ ਮੈਨੂੰ ਆਇਆ, ਉਹ ਵੀ ਨੀ ਰੂਟ ਪਲਾਨ ਜਿਹਾ ਬਣ ਜਾਊਗਾ ਆਪਣਾ।
ਛੁੱਟੀਆਂ ਵਾਲਾ, ਗਰਮੀ ਦੀਆਂ ਛੁੱਟੀਆਂ ਵਾਲਾ ਗੀਤ।
ਹਾਂਜੀ, ਉਹੀ।
ਉਹ ਗਾ ਕੇ ਨਾ ਉਹਦੇ ਨਾਲ ਬਸ ਇੰਜੋਏ ਕਰ ਲਈਦਾ ਵੀ ਚੱਲ ਆਈਂ ਸਹੀ ਯਾਰ, ਗੀਤ ਨਾਲ ਹੀ ਛੁੱਟੀਆਂ ਇੰਜੋਏ ਕਰ ਲਓ।
ਲਾਸਟ ਈਅਰ ਤਾਂ ਆਪਾਂ ਉਹ ਬਸ ਗੀਤ ਸੁਣ ਕੇ ਹੀ ਆਪਾਂ ਗੁਜ਼ਾਰਾ ਕੀਤਾ।
ਹਾਂ, ਪਿਛਲੇ 12 ਸਾਲ ਮੰਨ ਲਓ ਇਹੀ ਸੀ ਨਾ ਵੀ ਯਾਰ ਮੈਨੂੰ ਤਾਂ ਸੱਚੀ ਮੈਨੂੰ ਸੁੱਝ ਨਹੀਂ ਰਿਹਾ ਮੈਂ ਗੱਲ ਕੀ ਕਰਾਂ।
ਸਹੀ ਗੱਲ ਆ, ਪਤਾ ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ ਤਾਂ ਆਪ ਆਏ ਇਨਸਲਟ ਫੀਲ ਹੁੰਦੀ ਹੈ ਜਿਵੇਂ ਹੁਣ ਫਰੈਂਡਸ ਜਾਂਦੀਆਂ ਹਨਾ, ਵੀ ਮੈਨੂੰ ਆਏ ਵੀ ਆਪਣਾ ਚਲੋ ਨਹੀਂ ਹਨਾ, ਵੀ ਆਪਾਂ ਫਿਰ ਵੀ ਸਮਝਦੇ ਹਾਂ ਬੱਚਿਆਂ ਦਾ।
ਤੇ ਮੈਂ ਹਾਂ ਬਿਲਕੁਲ।
ਹੁਣ ਬੱਚੇ ਮੈਨੂੰ ਆਏ ਹੁੰਦਾ ਵੀ ਸਕੂਲ 'ਚ ਜਾ ਕੇ ਕੀ ਕਹਿਣਗੇ, ਕਿਉਂਕਿ ਸਾਰੇ ਬੱਚੇ ਇੱਕ ਦੂਜੇ ਨੂੰ ਦੱਸਦੇ ਆ ਵੀ ਅਸੀਂ ਪਹਾੜਾਂ 'ਚ ਘੁੰਮਣ ਗਏ ਹਨਾ।
ਬੱਚੇ ਹਾਂ
ਬੱਚੇ ਫੋਟੋਜ਼ ਪਾਉਂਦੇ ਆ ਤੇ ਵੀ ਬੱਚਿਆਂ ਦਾ ਮਾਣ ਆਏ ਬਹੁਤ ਆਏ ਹੁੰਦਾ ਤੇ ਵੀ ਚਲੋ।
ਹਾਂ, ਪਰ ਹੁਣ ਅਸਲ 'ਚ ਮਜਬੂਰੀਆਂ ਮੈਨੂੰ ਤੈਨੂੰ ਪਤਾ ਹੈ ਨਾ ਵੀ ਪੁਲਿਸ ਦੀਆਂ, ਆਰਮੀ ਦੀਆਂ ਮਜਬੂਰੀਆਂ ਹੀ ਇਹ ਹੈ ਹਨਾ, ਵੀ ਪਰਿਵਾਰ ਦੇ ਘੱਟ ਤੇ ਲੋਕਾਂ ਦੇ ਜ਼ਿਆਦਾ ਹੁੰਦੇ ਹਨਾ।
ਹਾਂਜੀ, ਚਲੋ ਸ਼ੁਕਰ ਹੈ, ਸ਼ੁਕਰ ਸ਼ੁਕਰ ਹੈ ਸਹੀ ਗੱਲ ਆ, ਚਲੋ ਉਹ ਤਾਂ ਫਿਰ ਲੋਕਾਂ ਵਾਸਤੇ ਹੀ ਆ ਹਨਾ ਜਦੋਂ।
ਹਾਂ ਬਿਲਕੁਲ।
ਚੱਲ ਹੁਣ ਮੈਨੂੰ ਉਹ ਗੀਤ ਸੁਣਾ ਦਿਓ।
ਮੈਂ ਜਾਂਦਿਆਂ ਸੁਣਾਊ ਨਾ, ਆਪਾਂ ਜਿੱਥੇ ਰੁਕਾਂਗੇ ਜਾ ਕੇ ਪਹਾੜੀਆਂ ਤੇ, ਜਿੱਥੇ ਉੱਥੇ ਸੁਣਾਊ ਜਾ ਕੇ, ਉੱਥੇ ਨਹੀਂ ਠੀਕ?
ਨਹੀਂ ਨਹੀਂ, ਮੈਨੂੰ ਹੁਣੀ ਸੁਣਾ ਦਿਓ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਓਏ ਹੋਏ, ਚਲੋ ਸੁਣੋ ਫਿਰ, ਸੁਣੋ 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 ਸੁਣੋ।
ਸ਼ੁਰੂ ਹੋ ਜਾਓ, ਸੁਣਾਓ ਸੁਣਾਓ, ਗੱਡੀ ਹੌਲੀ ਚਲਾਇਓ। ਹਾਂਜੀ, ਸੁਣਾਓ।
ਪਹਿਲੇ ਦਿਨ ਘੁੰਮ ਲਾਂਗੇ ਚੰਡੀਗੜ੍ਹ ਆਪਾਂ, ਦੂਜੇ ਦਿਨ ਜਾ ਕੇ ਸ਼ਿਮਲੇ ਵੀ ਰਹਿ ਲਾਂਗੇ। ਉੱਥੋਂ ਵੇਖ ਸਾਰੇ ਮਨਮੋਹਕ ਨਜ਼ਾਰੇ, ਫਿਰ ਰਸਤੇ ਮਨਾਲੀ ਵਾਲੇ ਪੈ ਲਾਂਗੇ।
ਬੱਲੇ।
ਸਰਦ ਹਵਾਵਾਂ ਲੈ ਕੇ ਪਿਆਰ ਦੇ ਹੁਲਾਰੇ, ਸਰਦ ਹਵਾਵਾਂ ਲੈ ਕੇ ਪਿਆਰ ਦੇ ਹੁਲਾਰੇ, ਖਿਲ ਜਾਏਗੀ ਹੁਸਨ ਦੀ ਏ ਕਲੀਏ ਨੀ ਗਰਮੀ 'ਚ, ਨੀ ਗਰਮੀ 'ਚ ਛੁੱਟੀਆਂ ਨੂੰ ਐਤਕੀ ਮਨਾਲੀ ਆਪਾਂ ਚੱਲੀਏ, ਨੀ ਗਰਮੀ 'ਚ ਛੁੱਟੀਆਂ ਨੂੰ ਐਤਕੀ ਮਨਾਲੀ ਆਪਾਂ ਚੱਲੀਏ, ਨੀ ਗਰਮੀ 'ਚ ਛੁੱਟੀਆਂ ਨੂੰ।
ਆਪਾਂ ਚੱਲੀਏ ਨੀ ਗਰਮੀ ਚ। ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਜੇ ਆਪਣਾ ਵੀ ਮਨਾਲੀ ਦਾ ਨਾਮ ਸੁਣਿਆ।
ਮਨਾਲੀ ਨਹੀਂ, ਸਾਰਾ ਪ੍ਰੋਗਰਾਮ ਮੈਂ ਦੱਸ ਹੀ ਦੇਣਾ ਬੱਚਿਆਂ ਨੂੰ, ਫੇਰ ਦੱਸ ਦੂੰਗਾ ਆ ਕੇ। ਆਪਾਂ ਕੱਲ ਸਵੇਰ ਤੁਰਾਂਗੇ 5 ਵਜੇ ਦੇ ਕਰੀਬ, ਨਾਸ਼ਤਾ ਰਸਤੇ 'ਚ ਕਰਾਂਗੇ।
ਠੀਕ ਹੈ ਜੀ।
ਆਪਾਂ ਚੰਡੀਗੜ੍ਹ ਰੁਕਾਂਗੇ ਕੱਲ ਨੂੰ ਚੱਲ ਕੇ, ਤੇ ਚੰਡੀਗੜ੍ਹ ਇੱਕ ਨਾਈਟ ਲਾ ਕੇ ਫਿਰ ਆਪਾਂ ਚੱਲਦੇ ਰਵਾਂਗੇ ਸ਼ਿਮਲਾ।
ਹਾਂਜੀ। ਠੀਕ ਹੈ।
ਤੇ ਸ਼ਿਮਲੇ ਇੱਕ ਨਾਈਟ ਲਾਉਣੀ, ਦੋ ਲਾਉਣੀਆਂ, ਆਪਾਂ ਦੇਖ ਲਾਂਗੇ, ਕਿਉਂਕਿ ਛੁੱਟੀਆਂ 10 ਹੈਗੀਆਂ ਹੁਣ ਮੇਰੇ ਕੋਲ ਸੁੱਖ ਨਾਲ।
ਹਾਂਜੀ, ਚਲੋ ਸ਼ੁਕਰ ਆਪਾਂ ਸਾਰੀਆਂ ਛੁੱਟੀਆਂ ਪੂਰਾ ਘੁੰਮਣਾ ਹੈਗਾ, ਸਾਰੀ ਸਾਰੀ ਜ਼ਿੰਦਗੀ ਦੀ ਆਪਣੇ ਵਾਲੀ ਕਸਰ ਵੀ ਪੂਰੀ ਕਰ ਲੈਣੀ ਆ।
ਹਾਂ ਹਾਂ ਪੂਰਾ। ਤੇ ਸ਼ਿਮਲੇ ਤੋਂ ਆਪਾਂ ਬਣਾ ਲਾਂਗੇ ਕੁੱਲੂ ਮਨਾਲੀ ਵਾਲਾ, ਤੇ ਜੇ ਤਾਂ ਉਧਰ ਹੀ ਰੋਹਤਾਂਗ ਵਗੈਰਾ ਜਾਣਾ ਹੋਇਆ, ਕਿਉਂਕਿ ਉਧਰ ਵੀ ਗਲੇਸ਼ੀਅਰ ਆ ਸਾਰਾ, ਉਹ ਦੇਖ ਲਾਂਗੇ।
ਠੀਕ ਹੈ।
ਤੇ ਨਹੀਂ ਜੇ ਆਪਣਾ ਕਸ਼ਮੀਰ ਦਾ ਮਨ ਬਣ ਗਿਆ 2-3 ਦਿਨਾਂ ਵਾਸਤੇ, ਫਿਰ ਆਪਾਂ ਉੱਥੋਂ ਕਸ਼ਮੀਰ ਨੂੰ ਟਰਨ ਲੈ ਲਾਂਗੇ।
ਹਾਂਜੀ ਠੀਕ ਹੈ, ਮੈਂ ਤਾਂ ਕੱਪੜੇ ਵੀ ਸਾਰੇ ਰੱਖ ਲਏ ਆ ਤੇ ਬਸ ਆਪਾਂ ਜਾਵਾਂਗੇ ਕਸ਼ਮੀਰ ਵੀ।
ਹਾਂ, ਸਨੋ ਵਾਲੇ, ਬਰਫ਼ ਵਾਲੇ, ਠੰਡ ਵਾਲੇ, ਬਾਰਿਸ਼ ਵਾਲੇ ਹਨਾ, ਸਾਰੇ ਰੇਨਕੋਟ ਵਗੈਰਾ ਸਭ ਕੁਝ ਰੱਖ ਲਓ।
ਹਾਂ ਹਾਂ ਹਾਂਜੀ, ਉਹ ਰੱਖ ਲਏ ਸਾਰੇ, ਕੋਟ ਕੋਟੀਆਂ ਬੱਚਿਆਂ ਦੀਆਂ ਕੈਪ, ਸਾਰਾ ਕੁਛ ਰੱਖ ਲਿਆ।
ਸ਼ੁਕਰ ਦਾਤੇ ਦਾ, ਸ਼ੁਕਰ ਐਸਐਸਪੀ ਸਾਹਿਬ ਦਾ, ਛੁੱਟੀ ਕਿਤੇ ਮੈਂ ਤਾਂ ਓਏ ਹੋਏ ਹੋਏ ਮੈਨੂੰ ਸਮਝ ਨਹੀਂ ਆਉਂਦੀ ਮੈਂ।
ਉਹ ਸ਼ੁਕਰ, ਮੈਂ ਤਾਂ ਸਪੈਸ਼ਲ ਉਹਨਾਂ ਨੂੰ ਮੇਰੇ ਵੱਲੋਂ thank you ਕਹਿ ਦਿਓ, ਠੀਕ ਆ।
ਹਾਂ, ਮੈਂ thanks ਉਹਨਾਂ ਦਾ ਜ਼ਰੂਰ ਤੁਹਾਡੇ ਕੋਲੋਂ ਕਰਵਾਉਂਗਾ।
ਹਾਂਜੀ ਹਾਂਜੀ, ਜ਼ਰੂਰ।
ਇੱਕ ਮਿੰਟ, ਮੈਨੂੰ ਐਸਪੀ ਸਾਹਿਬ ਦੀ ਕਾਲ ਹੈ।
ਅੱਛਾ ਚਲੋ ਕੋਈ ਗੱਲ ਨਹੀਂ, ਤੁਸੀਂ ਕਰਕੇ ਗੱਲ।
ਹਾਂ ਹਾਂ ਹਾਂ, ਮੈਂ ਲਾਉਣਾ ਹੁਣੇ, ਮੈਂ ਇੱਕ ਵਾਰੀ ਐਸਪੀ ਸਾਹਿਬ ਨਾਲ ਕਰ ਲਾਂ ਗੱਲ।
ਓਕੇ।
ਠੀਕ ਹੈ।
ਓਕੇ ਜੀ, ਓਕੇ।
ਹੈਲੋ,
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਧਰਮ ਸਿੰਘ ਬਰਾੜ, ਕੀ ਹਾਲ ਚਾਲ ਆ?
ਜਨਾਬ ਵਧੀਆ ਸਰ, ਵਧੀਆ। ਤੁਹਾਡੀ ਕਾਲ ਆ ਗਈ, ਹੋਰ ਵਧੀਆ ਹੋ ਗਿਆ। ਮੈਂ ਘਰੇ ਵਾਈਫ ਨਾਲ ਗੱਲ ਕਰੀ ਜਾਂਦਾ ਸੀ ਜੀ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ ਠੀਕ ਹੈ।
ਜੀ ਹੁਕਮ ਹੁਕਮ ਸਰ।
ਕਿੱਥੇ ਆ ਕੱਲ੍ਹ? ਕਿੱਥੇ?
ਮੈਂ ਸਰ ਚੱਲ ਪਿਆ ਥਾਣੇ ਤੋਂ, ਮੇਰੀਆਂ ਛੁੱਟੀਆਂ ਅਪਰੂਵ ਹੋ ਗਈਆਂ ਸੀ ਨਾ 10 ਸਰ, ਮੈਂ 20 ਅਪਲਾਈ ਕੀਤੀਆਂ ਸੀ।
ਅੱਛਾ ਜੀ।
ਤੁਹਾਨੂੰ ਧਿਆਨ 'ਚ ਹੋਊਗਾ ਸਰ, ਮੈਨੂੰ SSP ਸਾਹਿਬ ਨੇ ਕਰਤੀਆਂ ਸੀ ਅਪਰੂਵ ਛੁੱਟੀਆਂ 10 ਮੇਰੀਆਂ, ਤੇ ਸਾਡਾ ਬਣ ਗਿਆ ਪ੍ਰੋਗਰਾਮ ਸਰ ਇੱਧਰ ਹਿੱਲ ਸਟੇਸ਼ਨ ਵਗੈਰਾ ਜਾਣ ਦਾ, ਕੱਲ੍ਹ ਸੁਬਾਹ ਤੁਰਨਾ ਸਰ।
ਅੱਛਾ, ਤੇ ਹੁਣ ਫਿਰ ਥਾਣੇ ਨਹੀਂ ਹੈਗੇ ਤੁਸੀਂ?
ਸਰ ਮੈਂ ਚੱਲ ਪਿਆ ਜੀ, ਮੈਂ ਹੁਣੇ ਮੈਨੂੰ 10-15 ਮਿੰਟ ਹੋਏ ਸਰ ਚੱਲਿਆ ਜੀ। ਜੀ ਸਰ।
ਅੱਛਾ, ਇੰਨਾ ਚਾਅ ਬਣਾ ਰੱਖਿਆ ਛੁੱਟੀਆਂ ਦਾ ਫਿਰ ਬਰਾੜ ਸਾਹਿਬ ਨੇ।
ਸਰ ਤੁਹਾਨੂੰ ਪਤਾ ਆਪਣੇ ਮਹਿਕਮੇ ਛੁੱਟੀ ਤਾਂ ਇੱਕ ਵਿਆਹ ਦਾ ਓਨਾ ਚਾਅ ਨਹੀਂ ਹੁੰਦਾ ਸਰ ਜਿੰਨਾ ਛੁੱਟੀ ਦਾ ਹੁੰਦਾ ਜਨਾਬ।
ਇਹ ਤਾਂ ਹੈ, ਇਹ ਤਾਂ ਹੈ, ਇਹ ਤਾਂ ਹੈ।
ਜੀ।
ਧਰਮ ਸਿੰਘ ਬਰਾੜ, ਇੱਕ ਪ੍ਰੋਬਲਮ ਖੜੀ ਹੋ ਗਈ।
ਪ੍ਰੋਬਲਮ ਸੁੱਖ ਹੈ ਸਰ?
ਸੁੱਖ ਤਾਂ ਯਾਰ ਹੈਗੀ ਆ, ਕਿਹੜੇ ਮੂੰਹ ਨਾਲ ਆਖਾਂ ਤੈਨੂੰ ਯਾਰ।
ਤੁਸੀਂ ਸਰ ਥਾਣੇ ਦਾ ਫਿਕਰ ਕਰਦੇ ਹੋਗੇ, ਉਹ ਸਰਦਾਰ ਗੁਰਦਿੱਤ ਸਿੰਘ ਦੀ ਡਿਊਟੀ ਐਡੀਸ਼ਨਲ ਲਾਤੀ ਮੇਰੀ ਜਗ੍ਹਾ ਤੇ 10।
ਨਹੀਂ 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 ਧਰਮ ਸਿੰਘ ਬਰਾੜ, ਉਹਦੀ ਨਹੀਂ ਗੱਲ ਕਰਦਾ ਮੈਂ, SSP ਸਾਹਿਬ ਦੇ ਆਰਡਰ ਆਏ ਆ ਉੱਤੋਂ।
ਸੁੱਖ ਹੈ ਸਰ, ਚੰਗੀ ਖਬਰ ਦਿਓ ਕੋਈ।
ਚੰਗੀ ਖਬਰ ਤਾਂ ਇਹੀ ਆ ਕਿ ਛੁੱਟੀਆਂ ਕੈਂਸਲ ਹੋ ਗਈਆਂ ਸਾਰਿਆਂ ਦੀਆਂ।
ਸਰ ਮਜ਼ਾਕ ਕਰ ਰਹੇ ਹੋ
ਨਹੀਂ ਨਹੀਂ ਬਰਾੜ ਸਾਹਿਬ, ਮੈਂ ਮਜ਼ਾਕ ਨਹੀਂ ਕਰਦਾ, ਛੁੱਟੀਆਂ ਕੈਂਸਲ ਹੋ ਗਈਆਂ ਸਾਰਿਆਂ ਦੀਆਂ। ਤੇ ਮੇਰਾ ਵੀ ਕਹਿਣ ਨੂੰ ਦਿਲ ਨਹੀਂ ਸੀ ਕਰਦਾ, ਮੈਨੂੰ ਪਤਾ ਆਪਣੇ ਮਹਿਕਮੇ 'ਚ ਛੁੱਟੀਆਂ ਬਹੁਤ ਘੱਟ ਮਿਲਦੀਆਂ, ਪਰ ਮਾਫੀ ਚਾਹੁੰਦਾ ਮੈਂ ਤੁਹਾਡੇ ਤੋਂ, ਤੇ ਛੁੱਟੀਆਂ ਕੈਂਸਲ ਹੋ ਗਈਆਂ ਕਿਉਂਕਿ ਤੁਹਾਨੂੰ ਪਤਾ ਸੜਕਾਂ ਜਾਮ ਹੋ ਗਈਆਂ, ਧਰਨੇ ਬਹੁਤ ਲੱਗ ਰਹੇ ਆ, ਹਨਾ।
ਜਨਾਬ।
ਤੇ ਹਾਂ, ਤੇ ਤੁਹਾਨੂੰ ਕੱਲ੍ਹ ਤੋਂ ਬੈਕ ਟੂ ਡਿਊਟੀ ਆਉਣਾ ਪੈਣਾ ਜੀ।
ਜਨਾਬ ਕੱਲ੍ਹ ਬੈਕ ਆਉਣਾ ਪੈਣਾ ਸਰ?
ਹਾਂਜੀ ਹਾਂਜੀ ਹਾਂਜੀ, ਕੈਂਸਲ ਹੋ ਗਈ।
ਸਰ ਸਰ ਕਹਿ ਦਿਓ ਮਜ਼ਾਕ ਹੈ, ਕਿਉਂ ਜਾਨ ਕੱਢਦੇ ਹੋ ਜਨਾਬ?
ਨਹੀਂ ਨਹੀਂ, ਦੇਖੋ ਧਰਮ ਸਿੰਘ ਬਰਾੜ, ਮੈਂ ਤੁਹਾਨੂੰ ਸੀਰੀਅਸ ਕਹਿ ਰਿਹਾ, SSP ਸਾਹਿਬ ਦੇ ਉੱਤੋਂ ਆਰਡਰ ਆਏ ਆ ਤੇ ਇਹ ਤੁਹਾਨੂੰ ਡਿਊਟੀ ਤੇ ਆਉਣਾ ਪੈਣਾ ਕੱਲ੍ਹ।
ਜੀ
ਤੇ
ਜਨਾਬ, ਮੈਂ ਤਾਂ ਹੁਣ ਵੇਟਿੰਗ ਕਾਲ ਸੀ ਨਾ ਜਨਾਬ, ਮੈਂ ਹੁਣੇ ਵਾਈਫ ਨਾਲ ਹੀ ਗੱਲ ਕਰੀ ਜਾਂਦਾ ਸੀ ਜਨਾਬ, ਉਹਨੇ ਬੱਚਿਆਂ ਨੂੰ ਵੀ ਕਹਿਤਾ ਆਪਾਂ ਸੁਬਾਹ।
ਨਹੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ, ਪਰ ਹੁਣ ਤੁਹਾਨੂੰ ਆਉਣਾ ਪੈਣਾ ਕੱਲ੍ਹ, ਹੈ ਨਾ, ਤੇ ਉਹਦੇ ਲਈ ਮਾਫੀ ਚਾਹੁੰਦਾ ਮੈਂ। ਤੇ ਕਿਉਂਕਿ ਉੱਤੋਂ SSP ਸਾਹਿਬ ਦੇ ਆਰਡਰ ਆਏ ਆ, ਹੁਣ ਇਹ ਤਾਂ ਆਪਾਂ ਕੁਛ ਕਰ ਨਹੀਂ ਸਕਦੇ ਨਾ ਇਹਦੇ ਲਈ।
ਸਰ ਆਰਡਰ ਮੈਂ ਸਮਝਦਾ, ਮੈਂ ਤਾਂ ਸਰ ਮੈਨੂੰ ਤਾਂ ਬੱਚਿਆਂ ਦੀਆਂ ਛੁੱਟੀਆਂ ਦੇ ਨਾਲ 12 ਸਾਲ 'ਚ ਛੁੱਟੀ ਜਨਾਬ ਪਹਿਲੀ ਵਾਰੀ ਮਿਲੀ ਸੀ ਸਰ।
ਹਾਂਜੀ ਹਾਂਜੀ ਬਰਾੜ ਸਾਹਿਬ, ਪਰ ਹੁਣ ਆਪਾਂ ਕਰ ਕੀ ਸਕਦੇ ਹਾਂ, SSP ਸਾਹਿਬ ਨੇ ਉੱਤੋਂ ਆਰਡਰ ਲਾਤੇ ਤੇ ਤੁਹਾਨੂੰ ਕੱਲ੍ਹ ਤੋਂ ਆਉਣਾ ਪੈਣਾ ਡਿਊਟੀ ਤੇ, ਛੁੱਟੀਆਂ ਕੈਂਸਲ ਨੇ ਸਾਰੀਆਂ। ਤੇ ਮੁੱਦਾ ਕਾਫੀ ਵਧਿਆ ਹੋਇਆ ਧਰਨਿਆਂ ਦਾ, ਤੁਹਾਨੂੰ ਪਤਾ ਹੀ ਆ। ਤੇ ਚਲੋ ਧਰਮ ਸਿੰਘ ਬਰਾੜ, ਮੈਂ ਹੋਰ ਵੀ ਫੋਨ ਕਰਨੇ ਸੀ, ਤੇ ਕੱਲ੍ਹ ਤੋਂ ਰਿਕੁਐਸਟ ਆ ਵੀ ਆਪਣਾ ਹੈ ਨਾ ਡਿਊਟੀ ਤੇ ਆ ਜਾਓ।
ਜੀ ਜੀ ਜਨਾਬ ਜੀ।
ਹਾਂਜੀ ਹਾਂਜੀ, ਠੀਕ ਹੈ ਸਰਬ ਸਿੰਘ ਬਰਾੜ, ਧੰਨਵਾਦ।
ਸਤਿ ਸ਼੍ਰੀ ਅਕਾਲ ਸਰ।
ਓਕੇ।
ਕਿਹੜੇ ਮੂੰਹ ਨਾਲ ਬੱਚਿਆਂ ਨੂੰ ਆਖੂੰਗਾ, ਕਿਹੜੇ ਮੂੰਹ ਨਾਲ ਮਨਪ੍ਰੀਤ ਨੂੰ ਆਖੂੰਗਾ ਛੁੱਟੀ ਕੈਂਸਲ ਹੋ ਗਈ। ਸੱਚੇ ਪਾਤਸ਼ਾਹ, ਤੇਰਾ ਕਿੰਨਾ ਸ਼ੁਕਰਾਨਾ ਕੀਤਾ ਜਦੋਂ ਤੂੰ ਜੌਬ ਦਿੱਤੀ। ਲੋਕਾਂ ਬੇਰੁਜ਼ਗਾਰ ਹੈ ਲੋਕ, ਸੱਚੇ ਪਾਤਸ਼ਾਹ। ਇੰਨੇ ਖੁਸ਼ ਹਾਂ ਜ਼ਿੰਦਗੀ ਦੇ ਵਿੱਚ, ਇੱਕ ਛੁੱਟੀ ਨੂੰ ਤਰਸਦੇ ਆਂ ਦਾਤਾ। ਹੁਣੇ 5 ਮਿੰਟ ਪਹਿਲਾਂ ਕਿੰਨੀ ਖੁਸ਼ੀ ਦੇਤੀ ਵਾਈਫ ਨੂੰ, ਉਹਨੇ ਬੱਚਿਆਂ ਨਾਲ ਸ਼ੇਅਰ ਕਰ ਲਈ, ਸਭ ਕੁਝ ਪੈਕ ਹੋ ਗਿਆ ਦਾਤਾ। ਇੱਥੇ ਆ ਕੇ ਅਸੀਂ ਤੇ ਫੌਜੀ ਅਸੀਂ ਹਾਰ ਜਾਂਦੇ ਹਾਂ ਇੱਥੇ ਆ ਕੇ। ਨਾ ਲੋਹੜੀ, ਨਾ ਦੀਵਾਲੀ, ਨਾ ਮਾਘੀ, ਨਾ ਨਵਾਂ ਸਾਲ, ਸਾਰਾ ਕੁਝ ਲੋਕ ਘਰੇ ਵੇਂਦੇ ਸੱਚੇ ਪਾਤਸ਼ਾਹ। ਤੇ ਅਸੀਂ ਪੁਲਿਸ ਵਾਲੇ, ਸਾਡੇ ਫੌਜੀ ਭਰਾ, ਉਹ ਬਾਰਡਰਾਂ ਤੇ ਤੇ ਅਸੀਂ ਸੜਕਾਂ ਤੇ। ਲੋਹੜੀਆਂ ਦੀਵਾਲੀਆਂ ਤੇ ਲੋਕਾਂ ਨੂੰ ਪ੍ਰੋਟੈਕਸ਼ਨ ਦਿਓ, ਲੋਕਾਂ ਦਾ ਖਿਆਲ ਰੱਖੋ, ਲੜਾਈ ਝਗੜੇ ਨਾ ਹੋ ਜਾਣ। ਲੋਕ ਘਰੋਂ ਘਰੀ ਆਤਿਸ਼ਬਾਜ਼ੀ ਚਲਾ ਰਹੇ ਹੁੰਦੇ, ਅਸੀਂ ਸੜਕਾਂ ਤੇ ਖੜੇ ਦੇਖ ਰਹੇ ਹੁੰਦੇ ਕਿ ਸਾਡੇ ਘਰੇ ਕੀ ਹੋ ਰਿਹਾ ਹੋਊਗਾ। ਕਿਵੇਂ ਫੋਨ ਕਰਾਂ ਮਨਪ੍ਰੀਤ ਨੂੰ? ਮੱਥੇ ਕਿਵੇਂ ਲੱਗੂਗਾ ਘਰ ਜਾ ਕੇ, ਬੱਚੇ ਕੀ ਕਹਿਣਗੇ? ਕਰਨਾ ਪੈਣਾ ਫੋਨ ਇੱਕ ਵਾਰੀ, ਦੱਸਣਾ ਪੈਣਾ ਉਹਨੂੰ। ਹੋ ਵਾਹਿਗੁਰੂ ਜੀ, ਮੇਰੇ ਦਾਤਾ, ਦੱਸਣਾ ਤਾਂ ਪੈਣਾ ਹੀ ਹੈ। ਕਿਵੇਂ ਬੱਚਿਆਂ ਦੇ ਮੱਥੇ ਲੱਗੇਗਾ ਧਰਮ ਸਿਆਂ।
ਹੈਲੋ, ਹਾਂਜੀ।
ਮੰਨੋ,
ਹਾਂਜੀ।
ਹੌਸਲੇ ਨਾਲ ਗੱਲ ਸੁਣੀ ਯਾਰ ਮੇਰੀ।
ਕਿਵੇਂ ਢਿੱਲੇ ਜੇ ਬੋਲਦੇ ਹੋ, ਕੁਛ ਹੋ ਤਾਂ ਨਹੀਂ ਗਿਆ?
ਮੈਨੂੰ ਕੁਛ ਨਹੀਂ ਹੋਇਆਗਾ, ਮੈਨੂੰ ਘਰੇ ਆਉਣਾ ਔਖਾ ਕਰਤਾ ਮੇਰੀ ਡਿਊਟੀ ਨੇ।
ਕੀ ਗੱਲ ਹੋ ਗਈ?
ਐਸਪੀ ਸਾਹਿਬ ਦੀ ਕਾਲ ਆਈ ਹੈ ਹੁਣੇ। ਹੌਸਲੇ ਨਾਲ ਸੁਣੀ ਮੇਰੀ ਗੱਲ, ਮਾਫੀ ਚਾਹੂੰਗਾ ਯਾਰ ਤੇਰੇ ਕੋਲੋਂ, ਬੱਚਿਆਂ ਕੋਲੋਂ। ਮੈਂ ਅਸਲ ਆਹੀ ਸਾਡੀਆਂ ਮਜਬੂਰੀਆਂ ਮੰਨੂ, ਇੰਡੀਅਨ ਆਰਮੀ ਦੀਆਂ ਹੋ ਗਈਆਂ, ਸਾਡੀਆਂ ਪੰਜਾਬ ਪੁਲਿਸ ਦੀਆਂ ਹੋ ਗਈਆਂ, ਸਾਡੀਆਂ ਮਜਬੂਰੀਆਂ ਮੰਨੂ ਆਹੀ ਆ। ਤੂੰ ਸਮਝਦੀ ਪਿਛਲੇ 12 ਸਾਲਾਂ 'ਚ ਮੇਰੇ ਨਾਲ ਰਹਿ ਕੇ, ਹਨਾ।
ਨਹੀਂ, ਦੱਸੋ ਕੀ ਕਿਹਾ ਉਹਨਾਂ ਨੇ?
ਛੁੱਟੀ ਕੈਂਸਲ ਹੋ ਗਈ ਯਾਰ।
ਪਤਾ ਕੀ ਹੈ, ਮੈਂ ਤਾਂ ਆਦੀ ਹੋ ਗਈ ਆ ਇਹਨਾਂ ਸ਼ਬਦਾਂ ਦੀ। ਮੈਨੂੰ ਤਾਂ ਅਸਲ 'ਚ ਨਾ ਹੁਣ ਫਰਕ ਹੀ ਪੈਣੋਂ ਹਟ ਗਿਆ। ਪਰ ਮੈਨੂੰ ਆਏਂ ਆ ਵੀ ਬੱਚਿਆਂ ਨੂੰ ਕੀ ਕਹੀਏ, ਹਨਾ।
ਮੈਂ ਆਹੀ ਸੋਚ ਰਿਹਾ, ਮੈਂ ਤਾਂ ਗੱਡੀ ਸਾਈਡ ਤੇ ਲਾ ਲਈ ਯਾਰ।
ਚੱਲ ਕੋਈ ਨੀ, ਤੁਸੀਂ ਆਪਦਾ ਮਨ ਨਾ ਹੌਲਾ ਕਰੋ, ਤੁਸੀਂ ਰਿਲੈਕਸ ਹੋ ਜਾਓ, ਰਿਲੈਕਸ ਪਹਿਲਾਂ।
ਯਾਰ ਮੈਂ ਰਿਲੈਕਸ ਕਾਹਦੇ ਨਾਲ ਹੋਊਂਗਾ? ਮੈਂ ਬੱਚਿਆਂ ਨੂੰ ਤੂੰ ਕਿੰਨਾ ਕੁਝ ਦੱਸਦਾ ਸਾਰਾ ਕੁਝ ਹਨਾ ਵੀ ਬਣ ਗਿਆ ਪ੍ਰੋਗਰਾਮ, ਛੁੱਟੀ ਮਿਲ ਗਈ। ਹੁਣ ਉਹ ਬੱਚੇ ਆ ਯਾਰ, ਉਹਨਾਂ ਨੂੰ ਕਿਵੇਂ ਸਮਝਾਏਂਗੀ ਤੂੰ? ਮੈਂ ਕਿਵੇਂ ਆ ਕੇ ਮੱਥੇ ਲੱਗੂੰਗਾ ਉਹਨਾਂ ਦੇ ਕਿ ਮੈਂ ਕੱਲ ਨੂੰ ਫੇਰ ਵਾਪਸ ਡਿਊਟੀ ਜਾ ਰਿਹਾ, ਮੇਰੀ ਮਜਬੂਰੀ, ਮੇਰੀ ਡਿਊਟੀ ਦੀ।
ਚਲੋ ਕੋਈ ਗੱਲ ਨਹੀਂ, ਫਿਰ ਹੁਣ ਜਿਵੇਂ ਆਰਮੀ ਵਾਲੇ ਹਨਾ ਵੀ ਦੇਸ਼ ਦੇ ਬਾਰਡਰ ਤੇ ਖੜੇ ਆ ਤਾਂ ਸਾਰਾ ਦੇਸ਼ ਵਧੀਆ ਹਨਾ ਟੈਨਸ਼ਨ ਦੀ ਨੀਂਦ ਸੌਂਦਾ। ਚੱਲ ਜੇ ਤੁਸੀਂ ਹਨਾ ਇੱਥੇ ਹੈਗੇ ਆ ਹਨਾ, ਸਿਸਟਮ 'ਚ ਹੈਗੇ ਆ, ਤਾਂ ਚੱਲ ਲੋਕ ਸੌਖੇ ਆ, ਬਸ ਫਿਰ ਆਪਾਂ ਤਾਂ ਹੀ ਕਹਿ ਸਕਦੇ ਆ ਨਾ।
ਮੈਨੂੰ ਇਸ ਗੱਲ ਦਾ ਪਛਤਾਵਾ ਨਹੀਂ ਮੰਨੂ ਵੀ ਮੈਨੂੰ ਡਿਊਟੀ ਕਿਉਂ ਪੈ ਗਈ। ਮੈਨੂੰ ਪਛਤਾਵਾ ਇਸ ਗੱਲ ਦਾ ਯਾਰ, ਮੈਂ 12 ਸਾਲਾਂ ਬਾਅਦ ਬੱਚਿਆਂ ਨਾਲ ਪ੍ਰੋਗਰਾਮ ਬਣਿਆ ਸੀ, ਉਹ ਫੇਰ ਯਾਰ ਮੇਰੀ ਡਿਊਟੀ ਨੇ ਫੇਰ ਕੈਂਸਲ ਕਰਤਾ ਯਾਰ।
ਬੜੇ ਹੈ ਤਾਂ ਹਨਾ ਕੁਛ ਏਦਾਂ ਦਾ ਹੋਣਾ ਚਾਹੀਦਾ ਹਨਾ ਵੀ ਬੰਦਾ ਆਪਦੇ ਪਰਿਵਾਰ ਨੂੰ ਕਦੇ ਤਾਂ ਟਾਈਮ ਦੇ ਸਕੇ। ਐਂ ਤਾਂ ਆਰਮੀ ਵਾਲਿਆਂ ਨੂੰ ਵੀ ਛੁੱਟੀ ਮਿਲਦੀ ਆ ਹਨਾ, ਕਦੇ ਵੀ ਆਪਦੇ ਬੱਚਿਆਂ ਚ ਆਉਂਦੇ ਆ ਹਨਾ।
ਨਫਰੀ ਦੇ ਸਿਆਪੇ ਆ ਮੰਨੂ, ਨਫਰੀ। ਪੁਲਿਸ ਦੇ ਵਿੱਚ ਰਿਟਾਇਰਮੈਂਟ ਦਿਨੋਂ ਦਿਨ ਵਧੀ ਜਾਂਦੀ ਹੈ, ਹੋਈ ਜਾਂਦੀ ਹੈ, ਜਦੋਂ ਏਜ ਹੋ ਜਾਂਦੀ ਹੈ, ਭਰਤੀ ਹੋ ਨਹੀਂ ਰਹੀ।
ਹਾਂਜੀ।
ਮੈਂ ਕਿਹਾ ਫਿਰ ਵਾਸਤਾ ਪਾਇਆ ਸੀ ਐਸਪੀ ਸਾਹਿਬ ਨੂੰ, ਮੈਂ ਕਿਹਾ ਜੀ ਐਡੀਸ਼ਨਲ ਚਾਰਜ ਦਿੱਤਾ ਹੋਇਆ, ਮੈਂ ਕਿਹਾ ਸਰਦਾਰ ਗੁਰਦਿੱਤ ਸਿੰਘ ਹੋਰਾਂ ਨੂੰ। ਕਹਿੰਦੇ ਐਡੀਸ਼ਨਲ ਵਗੈਰਾ ਜਿੰਨੇ ਕਹਿੰਦੇ ਛੁੱਟੀਆਂ ਗਏ ਹੋਏ ਆ ਮੁਲਾਜ਼ਮ ਅਫਸਰ ਸਾਰੇ ਵਾਪਸ ਬੁਲਾ ਲਏ ਜ਼ਿਲ੍ਹੇ ਦੇ ਵਿੱਚ, ਕਹਿੰਦੇ ਕੋਈ ਧਰਨਿਆਂ ਵਗੈਰਾ ਦਾ ਪ੍ਰੋਗਰਾਮ ਹੋ ਗਿਆ।
ਇਹ ਆਈ ਨੀ ਨਾ ਹੈਗਾ ਵੀ ਅੱਜ ਹੀ ਹੋਇਆ, ਹਮੇਸ਼ਾ ਦੇਖੋ 12 ਸਾਲ ਤਾਂ ਮੈਨੂੰ ਦੇਖਦੀ ਨੂੰ ਹੋ ਗਏ, ਹਮੇਸ਼ਾ ਹੀ ਆਈ ਹੁੰਦਾ। ਵੀ ਕਦੇ ਤਾਂ ਕੋਈ ਹਨਾ ਹੋਣਾ ਚਾਹੀਦਾ ਹਨਾ ਥੋੜਾ ਬਹੁਤਾ ਵੀ ਬੰਦਾ ਆਪ ਵੀ ਚਲੋ ਮੁਲਾਜ਼ਮ ਬੰਦਾ ਵੀ ਆਪਦੇ ਬੱਚਿਆਂ ਨੂੰ, ਆਪਦੇ ਫੈਮਿਲੀ ਨੂੰ ਟਾਈਮ ਦੇ ਸਕੇ।
ਲੱਗਦਾ ਰਿਟਾਇਰਮੈਂਟ ਤੋਂ ਬਾਅਦ ਹੀ ਆਸਾਂ ਮੁਰਾਦਾਂ ਪੂਰੀਆਂ ਹੋਣਗੀਆਂ ਆਪਣੀਆਂ। ਉਦੋਂ ਤੱਕ ਬੱਚੇ ਵਿਆਹੇ ਜਾਣੇ ਆ, ਕਿੱਥੇ ਹੁਣ ਬੱਚਿਆਂ ਨੂੰ ਘੁਮਾ ਕੇ ਲਿਆਉਣਾ ਹਨਾ।
ਉਹ ਸਹੀ ਗੱਲ, ਬੱਚੇ ਵੀ ਹੁਣ ਕੀ ਵਿਚਾਰੇ ਕਰਨ ਵੀ ਸਾਰੇ ਪਤਾ ਸਾਰੇ ਬੱਚੇ ਜਿੰਨੇ ਵੀ ਹਨਾ ਸਕੂਲ 'ਚ ਉਹਨਾਂ ਦੇ ਬੱਚੇ ਨਾਲ ਦੇ, ਉਹ ਸਾਰੇ ਕਿਤੇ ਨਾ ਕਿਤੇ ਗਏ ਹੁੰਦੇ ਆ, ਬਸ ਆਪਣੇ ਬੱਚੇ ਹੀ ਰਹਿ ਜਾਂਦੇ ਆ, ਹਮੇਸ਼ਾ ਹੀ ਰਹਿ ਜਾਂਦੇ ਆ।
ਮੈਂ ਤਾਂ ਯਾਰ ਸੱਚੀ ਮੁੱਚੀ ਮੈਨੂੰ ਇੰਨਾ ਸ਼ਾਰਟ ਲੱਗਿਆ ਨਾ ਮੈਨੂੰ, ਮੈਂ ਸ਼ਬਦਾਂ 'ਚ ਬਿਆਨ ਹੀ ਨਹੀਂ, ਤੂੰ ਸਮਝਦੀ ਹੈ ਮੈਨੂੰ ਹਨਾ।
ਹਾਂ ਚਲੋ ਕੋਈ ਨੀ, ਮੈਂ ਤਾਂ ਆਦੀ ਹੋ ਚੁੱਕੀ ਹਾਂ, ਬਸ ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਆਰਾਮ ਨਾਲ ਇੱਕ ਵਾਰੀ ਆ ਜਾਓ ਤੇ ਕੋਈ ਨੀ ਮੈਂ ਬੱਚਿਆਂ ਨੂੰ ਸਮਝਾ ਦੂੰਗੀ।
ਮੇਰੇ ਆਉਣ ਤੋਂ ਪਹਿਲਾਂ ਥੋੜਾ ਉਹਨਾਂ ਦੇ, ਚਲੋ ਸਿਆਣੇ ਆ ਹਨਾ, ਪਰ ਸਿਆਣਿਆਂ ਨਾਲ ਨਿਆਣੇ ਵੀ ਆ, ਜੇ ਸਮਝਦਾਰ ਹੈ ਤਾਂ ਨਾਲ ਨਿਆਣੇ ਵੀ ਆ ਨਾ।
ਚਲੋ ਕੋਈ ਗੱਲ ਹਾਂ, ਨਹੀਂ ਕੋਈ ਗੱਲ ਨੀ, ਮੈਂ ਉਹਨਾਂ ਨੂੰ ਸਮਝਾਉਣੀ ਆ।
ਹੂੰ।
ਤੇ ਪਰ ਇਹ ਹੋਣਾ ਮੇਰੇ ਹਿਸਾਬ ਨਾਲ ਤਾਂ ਥੋੜਾ ਬਹੁਤਾ ਹੋਣਾ ਚਾਹੀਦਾ ਹਨਾ ਵੀ ਚਲੋ ਬੰਦਾ ਆਪਦੇ ਪਰਿਵਾਰ ਨੂੰ ਕਦੇ ਤਾਂ ਸਮਾਂ ਦੇ ਹੀ ਸਕੇ।
ਬਸ ਆਹੀ ਚੀਜ਼ ਹੈ ਹਨਾ।
ਹਾਂ, ਆਪਾਂ ਤਾਂ ਕਦੇ ਬਾਹਲੀਆਂ ਆਸਾਂ ਰੱਖੀਆਂ ਹੀ ਨਹੀਂ ਹੈਗੀਆਂ।
ਹਾਂ ਤੇ ਲੋਕ ਜਿਹੜੀਆਂ ਉਹ ਸਾਡੇ ਅਫਸਰਾਂ ਦੇ ਮੁਲਾਜ਼ਮਾਂ ਦੇ ਘਰਾਂ ਵਾਲੀਆਂ ਨੂੰ ਕਹਿੰਦੀਆਂ ਤੁਸੀਂ ਨਜ਼ਾਰੇ ਲੈਂਦੀਆਂ ਆ, ਤਨਖਾਹ ਵੱਖਰੀ।
ਹਾਂ ਲੋਕ ਤਾਂ ਤਨਖਾਹਾਂ ਗਿਣਦੇ ਆ, ਇਹ ਮਾੜੀ ਜਿਹੀ ਕੋਈ ਗੱਲ ਹੋ ਜਾਏ ਅਗਲਾ ਉਹਦੀ ਤਨਖਾਹ ਗਿਣਦਾ।
ਉਤੋਂ ਵਾਲੇ ਵੱਖਰੇ ਗਿਣਦੇ ਆ। ਮੇਰੇ ਵਰਗਾ ਬੰਦਾ, ਤੁਹਾਨੂੰ ਪਤਾ ਹੈ ਤੇ ਕਿੰਨੇ ਚਿਰ ਦੇ ਆਪਾਂ ਹਨਾ ਆਪਣੀ ਸਾਂਝ ਬਣੀ 12 ਸਾਲ ਦੀ ਹਨਾ, ਵੀ ਮੇਰੇ ਵਰਗਾ ਬੰਦਾ ਤਨਖਾਹ ਦੇ ਵਿੱਚੋਂ ਵੀ ਡੋਨੇਸ਼ਨ ਕਰਦਾ ਹਨਾ, ਮਦਦ ਕਰਦਾ ਲੋਕਾਂ ਦੀ।
ਤੇ ਲੋਕ ਫਿਰ ਵੀ ਸੋਚਦੇ ਵੀ ਉੱਤੋਂ ਵਾਲੇ ਬਣਦੇ ਹੋਣੇ, ਥਾਣੇਦਾਰ ਆ, ਬੜੇ ਕੁੱਟਦਾ ਹੋਊਗਾ ਉੱਤੋਂ।
ਇਹ ਗੱਲ ਅਗਲਾ ਕੋਈ ਸੋਚਦਾ ਵੀ। ਹਾਂ, ਬਸ ਉਹ ਇੱਕ ਪਤਾ ਨੀ ਕੀ ਹੈ ਨਾ, ਲੋਕਾਂ ਦੇ ਮਨ 'ਚ ਹੀ ਉਹ ਬੈਠੀ ਵੀ ਹੈ ਚੀਜ਼ ਤੇ ਉਹੀ ਰਹਿੰਦੀ ਵੀ ਕੋਈ ਅਗਲੇ ਦੇ ਅੰਦਰ ਵੜ ਕੇ ਸੋਚ ਨਹੀਂ ਨਾ ਸਕਦਾ।
ਪਰ ਜੋ ਹੁਣ ਆਪਣੇ ਦਿਲ ਤੇ ਬੀਤ ਰਹੀ ਉਹ ਲੋਕਾਂ ਨੂੰ ਪਤਾ ਹੈ ਕਿਤੇ? ਲੋਕਾਂ ਨੂੰ ਪਤਾ ਸੀ?
ਹਾਂ, ਇਹ ਕੌਣ, ਕੋਈ ਨੀ ਫੀਲ ਕਰ ਸਕਦਾ ਵੀ ਆਪਾਂ ਇੰਨੇ ਖੁਸ਼ ਸੀ ਹਨਾ, ਅਚਾਨਕ ਵੀ। ਹਾਂ, ਆਏ ਬੱਚਿਆਂ ਨੂੰ ਕਿਵੇਂ ਸਮਝਾਉਣਾ ਅਗਲਾ, ਕਿਵੇਂ ਆਪਦੇ ਬੱਚਿਆਂ ਨੂੰ ਸਮਝਾਉਂਦਾ ਹਨਾ, ਕਿਵੇਂ ਅਗਲਾ ਆਪਦੇ ਚਾਅ ਮਾਰਦਾ, ਆਪਦੇ ਸਾਰੀ ਜ਼ਿੰਦਗੀ ਆਪਾਂ ਚਾਅ ਹੀ ਮਾਰੇ ਆ।
ਜਿਵੇਂ ਕਿ ਲੱਗਦਾ ਨਾ ਜਿਵੇਂ ਹੱਸੀ ਜਾਂਦੇ ਦੇ ਸਿਰ 'ਚ ਕਿਸੇ ਨੇ ਡਾਂਗ ਮਾਰਤੀ ਹੁੰਦੀ ਹੈ।
ਸਹੀ ਗੱਲ ਆ। ਹੁਣ ਤੁਹਾਨੂੰ ਪਤਾ ਵੀ ਮੈਂ ਤਾਂ ਤੁਹਾਨੂੰ ਐਂ ਕਹਿਣ ਲੱਗੀ ਸੀਗੀ ਵੀ ਚਲੋ ਵੀ ਹੋਟਲ ਪਹਿਲਾਂ ਬੁੱਕ ਕਰ ਦੋ, ਵੀ ਉੱਥੇ ਬੱਚਿਆਂ ਨਾਲ ਬਾਅਦ ਚ ਔਖਾ ਹੋ ਜਾਂਦਾ, ਵੀ ਔਨਲਾਈਨ ਹੀ ਬੁੱਕ ਕਰਕੇ ਰੱਖੋ।
ਮੈਂ ਸਾਰਾ ਕੁਝ ਹੀ ਪਲਾਨ ਕਰੀ ਜਾਂਦਾ ਸੀਗਾ, ਸੋਚਦਾ ਹੀ ਤੁਰਿਆ ਆਉਂਦਾ ਸੀ। ਮੈਂ ਤਾਂ ਗੱਡੀ ਵੀ ਬੜੀ ਸਲੋਅ ਲਈ ਆਉਂਦਾ ਸੀਗਾ। ਮੈਂ ਕਿਹਾ ਯਾਰ ਮੈਂ ਸਾਰਾ ਕੁਝ ਮਤਲਬ ਹੁਣ ਹੀ ਅਸੀਂ ਸਾਰਾ ਓਕੇ ਕਰ ਦਿਆਂਗੇ, ਡਨ। ਮੈਂ ਕਿਹਾ ਜਾ ਕੇ ਬੈਠ ਕੇ ਬੱਚਿਆਂ ਨਾਲ।
ਚਲੋ ਕੋਈ ਗੱਲ ਨੀ, ਇੱਕ ਵਾਰੀ ਤੁਸੀਂ ਆ ਜਾਓ, ਹੌਸਲਾ ਰੱਖੋ, ਹੁਣ ਫਿਰ ਕਰ ਵੀ ਕੀ ਸਕਦੇ ਆ ਨਾ।
12 ਸਾਲਾਂ ਦੇ ਹੌਸਲਾ ਹੀ ਰੱਖੀ ਜਾਂਦੇ ਕਮਲੀਏ।
ਬਸ ਐਤਕੀ ਤਾਂ ਸੱਚੀ ਮੈਨੂੰ ਬਾਹਲੀ ਖੁਸ਼ੀ ਹੋ ਗਈ ਸੀ ਵੀ ਪੈਕਿੰਗ ਹਨਾ, ਵੀ ਸਾਰਾ ਕੁਛ। ਮੈਂ ਤਾਂ ਹੀ ਤੁਹਾਡੇ ਤੋਂ ਵਾਰ-ਵਾਰ ਐਂ ਪੁੱਛ ਰਹੀ ਸੀ ਵੀ ਪੱਕਾ ਮਿਲ ਗਈ ਨਾ ਛੁੱਟੀ ਪੱਕਾ, ਵੀ ਮੈਂ ਵੀ ਬੱਚਿਆਂ ਨੂੰ ਨਾ ਮੈਂ ਜਮਾਂ ਲਾਸਟ ਤੇ ਦੱਸਿਆ ਵੀ ਪੈਕਿੰਗ ਵਗੈਰਾ ਕਰਕੇ।
ਦੇਖ ਲਓ, ਕਹਿੰਦੇ ਮਨ ਦੇ ਵਿੱਚ ਡਰ ਹੁੰਦਾ ਨਾ, ਮੈਨੂੰ ਪਤਾ ਨਹੀਂ ਕਿਉਂ ਆਂਦੇ ਅੱਗੇ ਆ ਜਾਂਦਾ ਨਾਲ ਦੀ ਨਾਲ ਹੀ, ਹਨਾ।
ਉਹ ਫਿਰ ਹਮੇਸ਼ਾ ਤੋਂ ਹੀ ਆਈ ਹੁੰਦਾ ਨਾ, ਫਿਰ ਹੁਣ ਤਾਂ ਜਿਵੇਂ ਪੱਕੇ ਪਏ ਆ, ਆਦਤ ਹੀ ਬਣੀ ਪਈ ਆ, ਉਹੀ ਆਦੀ ਹੋ ਗਈ ਮੀਨਜ਼ ਉਸ ਚੀਜ਼ ਦੇ।
ਨਹੀਂ ਤੂੰ ਸਮਝਦੀ ਆ ਯਾਰ ਇਹਨਾਂ ਗੱਲਾਂ ਨੂੰ, ਤੇਰੀ ਤੇ ਸ਼ਾਬਾਸ਼ ਆ ਨਾ। ਮੈਂ ਚਲੋ ਮੇਰੀ ਖੁਸ਼ਕਿਸਮਤੀ ਹੈ, ਪਰ ਬੱਚਿਆਂ ਦਾ ਦੇਖੋ ਹਨਾ ਕੀ ਦਿਲ ਤੇ ਬੀਤੂ ਜਦੋਂ ਕਹਿ ਬੀਤੂਗੀ ਕਿ ਜਦੋਂ ਕਹਤਾ ਫੇਰ ਨਹੀਂ ਜਾਣਾ ਹਨਾ।
ਹਾਂਜੀ, ਬਹੁਤ ਔਖਾ ਬੱਚਿਆਂ ਨੂੰ, ਮਤਲਬ ਮੈਨੂੰ ਵੀ ਐਂ ਫੀਲ ਹੁੰਦਾ ਵੀ ਬੱਚਿਆਂ ਨੂੰ ਅਗਲਾ ਕਿਵੇਂ ਹਨਾ ਵਾਰ-ਵਾਰ ਜਵਾਬ ਦੇਵੇ, ਵੀ ਮਨਾ ਕਰੇ ਹਨਾ।
ਮੈਂ ਸ਼ੁਕਰ ਮਨਾਇਆ, ਮੈਂ ਕਿਹਾ ਬੱਚਿਆਂ ਦੀਆਂ ਛੁੱਟੀਆਂ 8-9 ਪਈਆਂ, ਚਲੋ ਉਨੀ ਛੁੱਟੀ ਮਿਲ ਗਈ, ਮੈਂ ਕਿਹਾ ਸ਼ੁਕਰ ਹੈ ਸੱਚੇ ਪਾਤਸ਼ਾਹ ਦਾ।
ਹਾਂ ਚਲੋ, ਮੈਂ ਤਾਂ ਐ ਵੀ ਨੀ ਕਿਹਾ ਸੀਗਾ ਹਨਾ ਵੀ ਆਪਾਂ ਬਾਹਲੀਆਂ ਛੁੱਟੀਆਂ ਘੁੰਮ ਕੇ ਆਈਏ। ਮੈਨੂੰ ਤਾਂ ਐਂ ਸੀ ਵੀ ਚੱਲ ਜਿੰਨੀ ਜੇ 10 ਦਿਨ ਦੀ ਛੁੱਟੀ ਮਿਲੇ ਤਾਂ 10 ਵੀ ਬਹੁਤ ਆ।
ਹੂੰ। ਬਿਲਕੁਲ ਬਿਲਕੁਲ।
ਚਲੋ ਬਸ ਫਿਰ ਪਰਮਾਤਮਾ ਦੀ ਜਿਵੇਂ ਮਰਜ਼ੀ ਹਨਾ।
ਕਾਲ, ਹਾਂ ਉੱਥੋਂ ਫੇਰ ਹੈੱਡ ਆਫਿਸ ਤੋਂ ਫੇਰ ਕਾਲ ਆਈ ਜਾਂਦੀ ਵਿੱਚ। ਫਿਰ ਮੈਂ ਕਰ ਲਾਂ ਬਸ, ਸੌਰੀ ਯਾਰ, ਮੈਂ ਤਾਂ ਹੁਣ ਐਂ ਵੀ ਨਹੀਂ ਪੁੱਛਣ ਜੋਗਾ ਵੀ ਕੁਛ ਲਿਆਉਣਾ ਖਾਣ ਪੀਣ ਵਾਸਤੇ, ਮੇਰਾ ਤਾਂ ਐਂ ਵੀ ਨਹੀਂ ਹੌਸਲਾ ਪੈਂਦਾ ਪੁੱਛਣ ਦਾ।
ਚਲੋ ਕੋਈ ਗੱਲ ਨੀ ਜੀ, ਤੁਸੀਂ ਕਰ ਲਓ ਗੱਲ। ਨਹੀਂ ਨਹੀਂ, ਕੋਈ ਨੀ, ਤੁਸੀਂ ਆਪੇ ਆ ਜਾਓ।
ਓਕੇ, ਸਮਝਾਇਓ ਬੱਚਿਆਂ ਨੂੰ, ਸੌਰੀ ਯਾਰ।
ਨਹੀਂ, ਕੋਈ ਗੱਲ ਨੀ।
ਓਕੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ।